ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਘਰ ਦੇ ਵਿੱਚ ਉਹਨਾਂ ਦਾ ਬੁੱਤ ਲਗਾ ਦਿੱਤਾ। ਜੀ ਹਾਂ, ਦੱਸੇ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਗੋਗੀ ਦੀ ਮੌਤ ਹੋਈ ਸੀ, ਜਿਸ ਨਾਲ ਪਰਿਵਾਰ ਨੂੰ ਡੂੰਘਾ ਸਦਮਾ ਵੱਜਿਆ, ਕਿਉਂਕਿ ਅਚਨਚੇਤ ਮੌਤ ਦੇ ਨਾਲ ਪਰਿਵਾਰ ਨੂੰ ਯਕੀਨ ਨਹੀਂ ਹੋਇਆ ਕਿ ਇਹ ਕੀ ਕੁਝ ਹੋ ਗਿਆ। ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਘਰ ਦੇ ਵਿੱਚ ਉਹਨਾਂ ਦਾ ਬੁੱਤ ਲਗਾਇਆ ਤੇ ਉਹਨਾਂ ਨੇ ਕਿਹਾ ਕਿ ਇਹ ਬੁੱਤ ਇਸ ਲਈ ਲਗਾਇਆ ਗਿਆ ਹੈ ਤਾਂ ਜੋ ਉਹਨਾਂ ਦੀ ਕਮੀ ਮਹਿਸੂਸ ਨਾ ਹੋਵੇ।
ਬੋਲੋ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸਵਰਾਜ ਗੋਗੀ ਹੈ।
ਅੱਛਾ ਸਰ, ਤੁਹਾਡੇ ਵੱਲੋਂ ਜਿਹੜੀ ਆ ਆਪਣੇ ਫਾਦਰ ਸਾਹਿਬ ਦੀ ਇੱਕ ਪ੍ਰਤਿਮਾ ਤਿਆਰ ਕਰਵਾਈ ਗਈ ਹੈ, ਕਦੋਂ ਤਿਆਰ ਕਰਵਾਈ ਗਈ ਹੈ, ਕਿਸ ਤਰ੍ਹਾਂ ਮਨ ਦੇ ਵਿੱਚ ਜਿਹੜਾ ਹੈ?
ਇਹ ਐਕਚੁਅਲੀ 6 ਮਹੀਨੇ ਲੱਗ ਗਏ ਸਾਨੂੰ ਤਿਆਰ ਕਰਦੇ ਹੋਏ ਤੇ ਇਹ ਅਸੀਂ ਫਰਵਰੀ 'ਚ ਸ਼ੁਰੂ ਕੀਤਾ ਸੀ, ਫਰਵਰੀ ਦੇ ਲਾਸਟ ਵਿੱਚ। ਤੇ ਇਹ ਆਪਣੇ ਭਾਜੀ ਆਰਟਿਸਟ ਨੇ ਗੁਰਪ੍ਰੀਤ ਧੂਰੀ, ਇਹ ਇਹਨਾਂ ਨੇ ਤੇ ਇਹਨਾਂ ਦੀ ਡਾਇਨਾਮਿਕ ਟੀਮ ਨੇ ਮਿਲ ਕੇ ਮੇਰਾ ਸਾਥ ਦੇ ਕੇ ਸਟੈਚੂ ਤਿਆਰ ਕਰਵਾਇਆ।
ਅੱਛਾ, ਮਨ 'ਚ ਵਿਚਾਰ ਕਿਵੇਂ ਆਇਆ ਤੁਹਾਡੇ, ਕਿਉਂਕਿ ਆਮ ਤੌਰ ਤੇ ਕਾਫੀ ਨਜ਼ਦੀਕੀਆਂ ਸੀ ਫਾਦਰ ਸਾਹਿਬ ਨੇ ਤੁਹਾਡੀਆਂ?
ਐਕਚੁਅਲੀ ਸਾਡਾ ਰਿਸ਼ਤਾ ਬਹੁਤ ਅਨਮੋਲ ਰਿਸ਼ਤਾ ਸੀਗਾ ਪਿਓ ਪੁੱਤਾਂ ਦਾ ਸਾਡਾ। ਅਸੀਂ ਪਿਓ ਪੁੱਤਾਂ ਨਾਲੋਂ ਵੱਧ ਕੇ ਦੋਸਤ ਸੀਗੇ। ਤੋ ਉਹਨਾਂ ਦੀ ਯਾਦ ਵਿੱਚ, ਉਹਨਾਂ ਨੂੰ ਯਾਦ ਰੱਖਦਿਆਂ ਹੋਇਆਂ ਮੈਂ ਆਪਣੇ ਮਦਰ ਨਾਲ ਸਲਾਹ ਕੀਤੀ ਇੱਕ ਦਿਨ ਕਿ ਮਾਤਾ ਜੀ, ਆਪਾਂ ਬਣਵਾਈਏ, ਤੇ ਕੁਦਰਤੀ ਉਹਨਾਂ ਦੇ ਮਨ 'ਚ ਵੀ ਸੀਗਾ ਕਿ ਬਣਨਾ ਚਾਹੀਦਾ। ਤਾਂ ਫਿਰ ਉਹਨਾਂ ਨੇ ਮੈਨੂੰ ਇੱਕਦਮ ਹਾਂ ਕੀਤੀ, ਤਾਂ ਫਿਰ ਮੈਂ ਭਾਜੀ ਨੂੰ ਕੰਟੈਕਟ ਕੀਤਾ ਤੇ ਫਿਰ ਅਸੀਂ ਸ਼ੁਰੂ ਕੀਤਾ ਨਾ।
ਅੱਛਾ, ਕੀ ਲੱਗਦਾ ਕੋਈ ਤੁਸੀਂ ਕਹਿ ਰਹੇ ਹੋ ਕਿ ਜਨਮ ਦਿਨ ਸੀਗਾ ਤੇ ਇਸ ਕਰਕੇ ਜਨਮ ਦਿਨ ਵਾਲੇ
ਮੈਂ ਭਾਜੀ ਨੂੰ ਇੱਕੋ ਹੀ ਬਸ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਜਨਮ ਦਿਨ ਵਾਲੇ ਦਿਨ ਕਾਈਂਡਲੀ ਕਿਸੇ ਤਰੀਕੇ ਕਰ ਦਿਓ ਬਸ, ਕਿ ਮੈਂ ਜਨਮ ਦਿਨ ਵਾਲੇ ਦਿਨ, ਹਾਂ, 26 ਸਤੰਬਰ ਨੂੰ ਸੀਗਾ ਤੇ ਮੈਂ ਉਸ ਦਿਨ ਫਿਰ ਰੈਡੀ ਕਰਵਾ ਕੇ ਸ਼ਾਮ ਨੂੰ ਲਿਆਇਆ ਸੀ ਘਰੇ।
ਅੱਛਾ, ਕਿਵੇਂ ਤੁਸੀਂ ਮਤਲਬ ਕਹਿੰਦੇ ਕਿ ਗੇੜੇ ਬੜੇ ਚੰਡੀਗੜ੍ਹ ਦੇ ਤੁਹਾਡੇ ਲੱਗੇ, ਕਾਫੀ 6 ਮਹੀਨੇ ਦਾ ਸਮਾਂ ਲੱਗ
ਭਾਜੀ ਤਾਂ ਕਹਿੰਦੇ ਸੀ ਲੋੜ ਘੱਟ ਆਉਣ ਦੀ ਲੋੜ ਆ, ਆਉਣ ਦੀ ਲੋੜ ਨਹੀਂ, ਪਰ ਮੈਨੂੰ ਹੀ ਕਿਉਰਿਓਸਿਟੀ ਹੁੰਦੀ ਸੀ ਅੰਦਰੋਂ ਕਿ ਦੇਖਾਂ ਕਿੰਨਾ ਕੁ ਤਿਆਰ ਹੋ ਗਿਆ। ਫਿਰ ਮੈਂ ਇਹਨਾਂ ਨੂੰ ਕਹਿਣਾ, ਪਰ ਫਿਰ ਅਸੀਂ ਕਾਫੀ ਦੇਰ ਇਕੱਠਿਆਂ ਨੇ ਬਹਿਣਾ, ਫਿਰ ਚੇਂਜਸ ਕਰਾਉਣੇ ਕਰੈਕਟਰ ਦੇ ਵਿੱਚ।
ਕੀ ਲੱਗਦਾ ਸੇਮ ਡਿਟੋ ਉਹੀ ਕੱਪੜੇ?
ਬਿਲਕੁਲ।
ਉਦਾਂ ਹੀ ਸ਼ੇਪ, ਬਸ ਇੱਕ ਜਾਨ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ ਭਾਜੀ, ਜਿਸ ਤਰ੍ਹਾਂ ਕਹਿੰਦੇ ਕਿ ਜਿਵੇਂ ਜਿਵੇਂ ਨੇੜੇ ਪਹੁੰਚਦੀ ਜਾਂਦੀ ਹੋਊਗੀ ਪ੍ਰਤਿਮਾ, ਉਵੇਂ ਉਵੇਂ ਤੁਹਾਡੇ ਮਨ ਦੇ ਵਿੱਚ ਹੋਰ ਜ਼ਿਆਦਾ ਹੋਣਾ ਕਿ ਹਾਂ, ਕਦੋਂ ਤਿਆਰ ਹੋਊਗੀ?
ਮੈਂ ਸਤੰਬਰ ਵਿੱਚ ਤਾਂ ਮੈਨੂੰ ਲੱਗਦਾ ਮੈਂ ਦਿਹਾੜੀ 'ਚ ਇਹਨਾਂ ਨੂੰ ਕਈ ਵਾਰੀ ਦੋ ਦੋ ਤਿੰਨ ਤਿੰਨ ਫੋਨ ਵੀ ਇੱਕ ਦਿਹਾੜੀ 'ਚ ਕਰਨੇ ਸ਼ੁਰੂ ਕਰਤੇ ਸੀ। ਮੈਨੂੰ ਐਂ ਸੀ ਕਿ 26 ਸਤੰਬਰ ਨਾ ਟੱਪ ਜਾਵੇ।
ਅੱਛਾ ਜੀ, ਫਿਰ ਤੇ 26 ਸਤੰਬਰ ਨੂੰ ਲਿਆਂਦੀ ਜਦੋਂ?
ਫਿਰ ਮੈਂ ਲੈ ਕੇ ਆਇਆ ਜਦੋਂ 26 ਸਤੰਬਰ ਨੂੰ, ਫਿਰ ਅਸੀਂ ਘਰੇ ਇਹਨਾਂ ਦਾ ਕੀਤਾ ਸਾਰਾ ਇੰਸਟਾਲ ਕੀਤਾ ਤੇ ਫਿਰ ਜਾ ਕੇ ਮਨ ਨੂੰ ਸ਼ਾਂਤੀ ਮਿਲੀ ਕਿ ਹਾਂ, ਹੁਣ ਠੀਕ ਹੈ।
ਤੇ ਹੁਣ ਜਿਸ ਤਰ੍ਹਾਂ ਇਹਨਾਂ ਨੂੰ ਜਿਹੜੇ ਜਿਸ ਜਗ੍ਹਾ ਤੇ ਬੈਠਦੇ ਸੀ, ਲੋਕਾਂ ਨਾਲ ਗੱਲਬਾਤ ਕਰਦੇ ਸੀ, ਉਸੇ ਜਗ੍ਹਾ ਤੇ?
ਉਸੇ ਜਗ੍ਹਾ ਤੇ।
ਅੱਛਾ, ਪਰਿਵਾਰ ਦੇ ਵਿੱਚ ਜਿਵੇਂ ਜਦੋਂ ਆਇਆ ਘਰੇ, ਹੋਰ ਵੀ ਤੁਹਾਡੇ ਰਿਸ਼ਤੇਦਾਰ ਨੇ ਹੋਰ, ਮਤਲਬ ਕਿਵੇਂ ਦੇਖ ਕੇ ਮਹਿਸੂਸ, ਕਿਉਂਕਿ ਪੁਰਾਣਾ ਦਿਨ ਯਾਦ ਆਉਂਦੇ ਸੀ?
ਦੇਖੋ, ਯਾਦ ਉਹ ਦਿਨ ਤਾਂ ਕਦੀ ਆਪਾਂ ਭੁੱਲ ਹੀ ਨਹੀਂ ਸਕਦੇ, ਪਰ ਕਿਤੇ ਨਾ ਕਿਤੇ ਮਨ 'ਚ ਸ਼ਾਂਤੀ ਸੀ ਕਿ ਪਿਤਾ ਜੀ ਸਾਡੇ ਵਿੱਚ ਹੈਗੇ ਨੇ।
ਹੁਣ ਕਹਿੰਦੇ ਪਹਿਲਾਂ ਵਾਂਗੂ ਕਹਿੰਦੇ ਰੂਟੀਨ ਜਿਹੜੀ ਆ ਸ਼ੁਰੂਆਤ ਕਰਤੀ ਆ, ਜਿਸ ਤਰ੍ਹਾਂ ਪਹਿਲਾਂ ਰੂਟੀਨ ਤੁਹਾਡੀ ਉਹ ਸ਼ੁਰੂਆਤ ਹੁੰਦੀ ਸੀ?
ਹਾਂਜੀ, ਉੱਦਾਂ ਹੀ ਹੈ ਜੀ। ਪਹਿਲਾਂ ਵੀ ਮੈਂ ਡੈਡ ਜਦੋਂ ਕਈ ਵਾਰੀ ਮੈਂ ਸਵੇਰੇ ਲੇਟ ਹੋਣਾ ਉੱਠਦੇ ਹੋਏ, ਡੈਡ ਪਾਰਕ 'ਚ ਬੈਠੇ ਹੁੰਦੇ ਸੀ, ਮੈਂ ਉਹਨਾਂ ਨੂੰ ਮਿਲ ਕੇ ਨਤਮਸਤਕ ਹੋ ਕੇ ਫਿਰ ਆਪਣੀ ਰੂਟੀਨ ਦਿਨ ਸ਼ੁਰੂ ਕਰਦਾ ਸੀ। ਹੁਣ ਵੀ ਮੇਰਾ ਉੱਦਾਂ ਹੀ ਆ ਰੂਟੀਨ, ਮੈਂ ਇੱਥੇ ਆਉਂਦਾ ਦਫ਼ਤਰ 'ਚ, ਪਹਿਲਾਂ ਉਹਨਾਂ ਨੂੰ ਨਤਮਸਤਕ ਹੁੰਦਾ, ਫਿਰ ਉਸ ਤੋਂ ਬਾਅਦ ਮੈਂ ਆਪਣੀ ਰੂਟੀਨ ਸ਼ੁਰੂ ਕਰਦਾ। ਮੇਰੇ ਲਈ ਤਾਂ ਮੇਰਾ ਰੱਬ ਮੇਰਾ ਫਾਦਰ ਹੀ ਨੇ।